ਭੈਰਉ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਕਾ ਸੰਤ ਹਰਿ ਕੀ ਹਰਿ ਮੂਰਤ, ਜਿਸ ਹਿਰਦੈ ਹਰਿ ਨਾਮ ਮੁਰਾਰ। ਮਸਤਕ ਭਾਗ ਹੋਵੈ ਜਿਸ ਲਿਖਿਆ, ਸੋ ਗੁਰਮੁਖ ਹਿਰਦੈ ਹਰਿ ਨਾਮ ਸਮਾਰ। ਮਧਸੂਦਨ ਜਪੀਐ ਉਰ ਧਾਰ। ਦੇਹੀ ਨਗਰ ਤਸਕਰ ਪੰਚ ਧਾਤੂ, ਗੁਰ ਸ਼ਬਦੀ ਹਰਿ ਕਾਢੇ ਮਾਰ। ਰਹਾਉ। ਜਿਨ ਕਾ ਹਰਿ ਸੇਤੀ ਮਨ ਮਾਨਿਆ, ਤਿਨ ਕਾਰਜ ਹਰਿ ਆਪ ਸਵਾਰ। ਤਿਨ ਚੂਕੀ ਮੁਹਤਾਜੀ ਲੋਕਨ ਕੀ, ਹਰਿ ਅੰਗੀਕਾਰ ਕੀਆ ਕਰਤਾਰ। ਮਤਾ ਮਸੂਰਤ ਤਾਂ ਕਿਛ ਕੀਜੈ, ਜੇ ਕਿਛ ਹੋਵੈ ਹਰਿ ਬਾਹਰ। ਜੋ ਕਿਛ ਕਰੇ ਸੋਈ ਭਲ ਹੋਸੀ, ਹਰਿ ਧਿਆਵੋ ਅਨਿ ਦਿਨ ਨਾਮ ਮੁਰਾਰ। ਹਰਿ ਜੋ ਕਿਛ ਕਰੇ ਸੋ ਆਪੇ ਆਪੇ, ਉਹ ਪੂਛ ਨਾ ਕਿਸੈ ਕਰੇ ਵਿਚਾਰ। ਨਾਨਕ ਕਾ ਪ੍ਰਭ ਸਦਾ ਧਿਆਈਐ, ਜਿਨ ਮੇਲਿਆ ਸਤਿਗੁਰ ਕਿਰਪਾ ਧਾਰ। ਭੈਰੋ ਮਹੱਲਾ ਚੌਥਾ। ਤੇ ਸਾਧੂ ਹਰਿ ਮੇਲੋ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ। ਤਿਨ ਕਾ ਦਰਸ ਦੇਖ ਮਨ ਬਿਗਸੈ, ਖਿਨ ਖਿਨ ਤਿਨ ਕਾ ਹਉ ਬਲਿਹਾਰੀ। ਹਰਿ ਹਿਰਦੈ ਜਪ ਨਾਮ ਮੁਰਾਰੀ। ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ, ਹਮ ਦਾਸਨ ਦਾਸ ਕੀਜੈ ਪਨਿਹਾਰੀ। ਰਹਾਉ। ਤਿਨ ਮਤਿ ਊਤਮ ਤਿਨ ਪਤਿ ਊਤਮ, ਜਿਨ ਹਿਰਦੈ ਵਸਿਆ ਬਨਵਾਰੀ। ਤਿਨ ਕੀ ਸੇਵਾ ਲਾਏ ਹਰਿ ਸੁਆਮੀ, ਤਿਨ ਸਿਮਰਤ ਗਤ ਹੋਏ ਹਮਾਰੀ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਹਰਿ ਦਰਗਹਿ ਕਾਢੇ ਮਾਰੀ। ਤੇ ਨਰ ਨਿੰਦਕ ਸੋਭ ਨ ਪਾਵੈ, ਤਿਨ ਨੱਕ ਕਾਟੇ ਸਿਰਜਨਹਾਰੀ। ਹਰਿ ਆਪ ਬੁਲਾਵੈ ਆਪੇ ਬੋਲੈ, ਹਰਿ ਆਪ ਨਿਰੰਜਨ ਨਿਰੰਕਾਰ ਨਿਰਾਹਾਰੀ। ਹਰਿ ਜਿਸ ਤੂੰ ਮੇਲੇ ਸੋ ਤੁਧ ਮਿਲਸੀ, ਜਨ ਨਾਨਕ ਕਿਆ ਇਹ ਜੰਤ ਵਿਚਾਰੀ। ਭੈਰਉ ਮਹੱਲਾ ਚੌਥਾ। ਸਤ ਸੰਗਤ ਸਾਈ ਹਰਿ ਤੇਰੀ, ਜਿਤ ਹਰਿ ਕੀਰਤ ਹਰਿ ਸੁਨਨੇ। ਜਿਨ ਹਰਿ ਨਾਮ ਸੁਨਿਆ ਮਨ ਭੀਨਾ, ਤਿਨ ਹਮ ਸੇਵੈ ਨਿਤ ਚਰਨੇ। ਜਗ ਜੀਵਨ ਹਰਿ ਧਿਆਏ ਤਰਨੇ। ਅਨੇਕ ਅਸੰਖ ਨਾਮ ਹਰਿ ਤੇਰੇ, ਨਾ ਜਾਹੀ ਜਿਹਵਾ ਇਤ ਗਨਨੇ। ਰਹਾਉ। ਗੁਰ ਸਿੱਖ ਹਰਿ ਬੋਲਹੁ ਹਰਿ ਗਾਵਹੁ, ਲੇ ਗੁਰਮਤਿ ਹਰਿ ਜਪਨੇ। ਜੋ ਉਪਦੇਸ ਸੁਣੇ ਗੁਰ ਕੇਰਾ, ਸੋ ਜਨ ਪਾਵੈ ਹਰਿ ਸੁਖ ਘਣੇ। ਧੰਨ ਸੋ ਵੰਸ ਧੰਨ ਸੋ ਪਿਤਾ, ਧੰਨ ਸੋ ਮਾਤਾ ਜਿਨ ਜਨ ਜਣੇ। ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰਿ ਹਰਿ, ਸੇ ਸਾਚੀ ਦਰਗਹਿ ਹਰਿ ਜਨ ਬਣੇ। ਹਰਿ ਹਰਿ ਅਗਮ ਨਾਮ ਹਰਿ ਤੇਰੇ, ਵਿੱਚ ਭਗਤਾਂ ਹਰਿ ਧਰਨੇ। ਨਾਨਕ ਜਨ ਪਾਇਆ ਮਤ ਗੁਰਮਤਿ, ਜਪ ਹਰਿ ਹਰਿ ਪਾਰ ਪਵਨੇ। ਭੈਰਉ ਮਹੱਲਾ ਪੰਜਵਾਂ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾਸੀ।
ਭਰਮ ਭੂਲੇ ਨਰ ਕਰਤ ਕਚਰਾਇਨ, ਜਨਮ ਮਰਨ ਤੇ ਰਹਿਤ ਨਾਰਾਇਣ। ਰਹਾਉ। ਕਰ ਪੰਜੀਰ ਖਵਾਇਓ ਚੋਰ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਸਗਲ ਪਰਾਧ ਦੇਹ ਲੋ ਰੋਨੀ, ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਜਨਮ ਨ ਮਰੈ ਨ ਆਵੈ ਨ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਭੈਰਉ ਮਹੱਲਾ ਪੰਜਵਾਂ। ਊਠਤ ਸੁਖੀਆ ਬੈਠਤ ਸੁਖੀਆ, ਭਾਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਹਾਉ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਭੈਰਉ ਮਹੱਲਾ ਪੰਜਵਾਂ। ਵਰਤ ਨ ਰਹੋ ਨਾ ਮਹਿਰਮ ਦਾਨਾ, ਤਿਸ ਸੇਵੀ ਜੋ ਰਖੈ ਨਿਧਾਨਾ। ਏਕ ਗੁਸਾਈ ਅੱਲੋਹ ਮੇਰਾ, ਹਿੰਦੂ ਤੁਰਕ ਦੁਹਾਨ ਬੇਰਾ। ਰਹਾਉ। ਹਜ ਕਾਬੈ ਜਾਉ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ। ਪੂਜਾ ਕਰੋ ਨਾ ਨਿਵਾਜ ਗੁਜਾਰੋ, ਏਕ ਨਿਰੰਕਾਰ ਲੇ ਹਿਰਦੈ ਨਮਸਕਾਰੋ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਹ ਰਾਮ ਕੇ ਪਿੰਡ ਪਰਾਨ। ਕਹੋ ਕਬੀਰ ਇਹੋ ਕੀਆ ਵਖਾਨਾ, ਗੁਰ ਪੀਰ ਮੇਲ ਖੁਦ ਖਸਮ ਪਛਾਨਾ। ਭੈਰਉ ਮਹੱਲਾ ਪੰਜਵਾਂ। 10 ਮਿਰਗੀ ਸਹਜੇ ਬੰਦ ਆਨੀ, ਪਾਂਚ ਮਿਰਗ ਬੇਦੇ ਸਿਵ ਕੀ ਬਾਨੀ। ਸੰਤ ਸੰਗ ਲੈ ਚੜਿਓ ਸ਼ਿਕਾਰ, ਮਿਰਗ ਪਕਰੇ ਬਿਨ ਘੋਰ ਹਥਿਆਰ। ਰਹਾਉ। ਆਖੇਰ ਬਿਰਤ ਬਾਹਰ ਆਇਓ ਧਾਏ, ਅਹੇਰਾ ਪਾਇਓ ਘਰ ਕੈ ਗਾਏ। ਮਿਰਗ ਪਕਰੇ ਘਰ ਆਨੇ ਹਾਟ, ਚੁਖ ਚੁਖ ਲੈ ਗਏ ਬਾਂਟੇ ਬਾਟ। ਇਹੋ ਅਹੇਰਾ ਕੀਨੋ ਦਾਨ, ਨਾਨਕ ਕੈ ਘਰ ਕੇਵਲ ਨਾਮ। ਭੈਰਉ ਮਹੱਲਾ ਪੰਜਵਾਂ। ਜੇ ਸੋ ਲੋਚ ਲੋਚ ਖਾਵਾਇਆ, ਸਾਕਤ ਹਰ ਹਰ ਚੀਤ ਨਾ ਆਇਆ। ਸੰਤ ਜਨਾ ਕੀ ਲਿਹੋ ਮਤੇ, ਸਾਧ ਸੰਗ ਪਾਵੋ ਪਰਮ ਗਤੇ। ਰਹਾਉ। ਪਾਥਰ ਕਉ ਬਹੁ ਨੀਰ ਪਵਾਇਆ, ਨਹਿ ਭੀਗੈ ਅਧਿਕ ਸੂਕਾਇਆ। ਖਟ ਸਾਸਤਰ ਮੂਰਖੈ ਸੁਨਾਇਆ, ਜੈਸੇ ਦਹਿ ਦਿਸ ਪਵਨ ਝੁਲਾਇਆ। ਬਿਨ ਕੰਨ ਖਲਹਾਨ ਜੈਸੇ ਗਾਹਨ ਪਾਇਆ। ਤਿਉ ਸਾਕਤ ਤੇ ਕੋ ਨਾ ਬਰਾਸਾਇਆ, ਤਿਤਿ ਲਾਗਾ ਜਿਤ ਕੋ ਲਾਇਆ। ਕਹੋ ਨਾਨਕ ਪ੍ਰਭ ਬਨਤ ਬਨਾਇਆ। ਭੈਰਉ ਮਹੱਲਾ ਪੰਜਵਾਂ। ਜੀਉ ਪ੍ਰਾਨ ਜਿਨ ਰਚਿਓ ਸਰੀਰ, ਜਿਨੇ ਉਪਾਇ ਤਿਸ ਕਉ ਪੀਰ। ਗੁਰ ਗੋਬਿੰਦ ਜੀਅ ਕੈ ਕਾਮ, ਹਲਤ ਪਲਤ ਤਾ ਕੀ ਸਦ ਸ਼ਾਮ। ਰਹਾਉ। ਪ੍ਰਭ ਆਰਾਧਨ ਨਿਰਮਲ ਰੀਤ, ਸਾਧ ਸੰਗ ਬਿਨਸੀ ਬਿਪਰੀਤ। ਮੀਤ ਹੀਤ ਧਨ ਨਹਿ ਪਾਰਨਾ, ਧੰਨ ਧੰਨ ਮੇਰੇ ਨਾਰਾਇਣਾ। ਨਾਨਕ ਬੋਲੇ ਅੰਮ੍ਰਿਤ ਬਾਣੀ, ਏਕ ਬਿਨਾ ਦੂਜਾ ਨਹੀਂ ਜਾਣੀ। ਭੈਰਉ ਮਹੱਲਾ ਪੰਜਵਾਂ। ਆਗੈ ਦਈਓ ਪਾਛੈ ਨਾਰਾਇਣ, ਮਧ ਭਾਗ ਹਰ ਪ੍ਰੇਮ ਰਸਾਇਣ।
ਪ੍ਰਭੂ ਹਮਾਰੈ ਸਾਸਤਰ ਸਾਉਣ, ਸੂਖ ਸਹਿਜ ਆਨੰਦ ਗ੍ਰਹਿ ਭਉਨ। ਰਹਾਉ। ਰਸਨਾ ਨਾਮ ਕਰਨ ਸੁਣ ਜੀਵੇ, ਪ੍ਰਭ ਸਿਮਰ ਸਿਮਰ ਅਮਰ ਥਿਰ ਥੀਵੇ। ਜਨਮ ਜਨਮ ਕੇ ਦੂਖ ਨਿਵਾਰੇ, ਅਨਹਦ ਸ਼ਬਦ ਵਜੇ ਦਰਬਾਰੇ। ਕਰ ਕਿਰਪਾ ਪ੍ਰਭ ਲਿਏ ਮਿਲਾਏ, ਨਾਨਕ ਪ੍ਰਭ ਸਰਨਾਗਤ ਆਏ। ਭੈਰੋ ਮਹੱਲਾ ਪੰਜਵਾਂ। ਕੋਟ ਮਨੋਰਥ ਆਵੈ ਹਾਥ, ਜਮ ਮਾਰਗ ਕੈ ਸੰਗੀ ਪਾਂਥ। ਗੰਗਾ ਜਲ ਗੁਰ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੈ। ਪੀਵਤ ਬਹੁੜ ਨ ਜੋਨ ਪਰਮਾਮ। ਰਹਾਉ। ਪੂਜਾ ਜਾਪ ਤਾਪ ਇਸ਼ਨਾਨ, ਸਿਮਰਤ ਨਾਮ ਭਏ ਨਿਹਕਾਮ। ਰਾਜਮਾਲ ਸਾਧਨ ਦਰਬਾਰ, ਸਿਮਰਤ ਨਾਮ ਪੂਰਨ ਆਚਾਰ। ਨਾਨਕ ਦਾਸ ਇਹੋ ਕੀਆ ਵਿਚਾਰ, ਬਿਨ ਹਰ ਨਾਮ ਮਿਥਿਆ ਸਭ ਛਾਰ। ਭੈਰੋ ਮਹੱਲਾ ਪੰਜਵਾਂ। ਲੇਪ ਨ ਲਾਗੋ ਤੇਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਹਰ ਜਨ ਰਾਖੇ ਪਾਰ ਬ੍ਰਹਮ ਆਪ, ਨਿੰਦਕ ਮੂਆ ਗੁਰ ਪ੍ਰਤਾਪ। ਰਹਾਉ। ਆਪਣਾ ਖਸਮ ਜਿਨ ਆਪ ਧਿਆਇਆ, ਇਆਣਾ ਪਾਪੀ ਹੋਇ ਆਪ ਪਚਾਇਆ। ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ, ਨਿੰਦਕ ਕਾ ਮਾਥਾ ਈਹਾ ਊਹਾ ਕਾਲਾ। ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ, ਮਲੇਸ਼ ਪਾਪੀ ਪਚਿਆ ਭਇਆ ਨਿਰਾਸ। ਭੈਰੋ ਮਹੱਲਾ ਪੰਜਵਾਂ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਰਹਾਉ। ਨਗਜ ਤੇਰੇ ਬੰਦੇ ਦੀ ਦਾਤ ਅਪਾਰ, ਨਾਮ ਬਿਨਾ ਸਭ ਦੁਨੀਆ ਛਾਰ। ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ, ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਨੇ ਧਰਿਆ ਧਰ ਪਨਹਿ ਖੁਦਾਏ, ਗਰੀਬ ਨਿਵਾਜ ਦਿਨ ਰੈਨ ਧਿਆਏ। ਨਾਨਕ ਕਉ ਖੁਦ ਖਸਮ ਮਿਹਰਬਾਨ, ਅਲਹੁ ਨ ਵਿਸਰੈ ਦਿਲ ਜੀਅ ਪ੍ਰਾਨ। ਭੈਰੋ ਮਹੱਲਾ ਪੰਜਵਾਂ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਜੀਵਤ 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 ਰਹੋ, RAM ਰਸਾਇਣ ਨਿਤ ਉਠ ਪੀਵਹੁ। ਹਰ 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 ਰਸਨਾ ਕਹੋ। ਰਹਾਉ। ਕਾਲ ਜੁਗ ਮਹਿ ਇਕ ਨਾਮ ਉਧਾਰ, ਨਾਨਕ ਬੋਲੈ ਬ੍ਰਹਮ ਵਿਚਾਰ। ਭੈਰੋ ਮਹੱਲਾ ਪੰਜਵਾਂ। ਸਤਿਗੁਰ ਸੇਵ ਸਰਬ ਫਲ ਪਾਏ, ਜਨਮ ਜਨਮ ਕੀ ਮੈਲ ਮਿਟਾਏ। ਪਤਿਤ ਪਾਵਨ ਪ੍ਰਭ ਤੇਰੋ ਨਾਉ, ਪੂਰਬ ਕਰਮ ਲਿਖੇ ਗੁਣ ਗਾਓ। ਰਹਾਉ। ਸਾਧੂ ਸੰਗ ਹੋਵੈ ਉਧਾਰ, ਸੋਭਾ ਪਾਵੈ ਪ੍ਰਭ ਕੈ ਦੁਆਰ। ਸਰਬ ਕਲਿਆਣ ਚਰਨ ਪ੍ਰਭ ਸੇਵਾ, ਧੂਰ ਬਾਂਛੈ ਸਭ ਸੁਰ ਨਰ ਦੇਵਾ। ਨਾਨਕ ਪਾਇਆ ਨਾਮ ਨਿਧਾਨ, ਹਰ ਜਪ ਜਪ ਉਧਰਿਆ ਸਗਲ ਜਹਾਨ। ਭੈਰੋ ਮਹੱਲਾ ਪੰਜਵਾਂ। ਆਪਣੇ ਦਾਸ ਕੋ ਕੰਠ ਲਗਾਵੈ, ਨਿੰਦਕ ਕੋ ਅਗਨ ਮਹਿ ਪਾਵੈ। ਪਾਪੀ ਤੇ ਰਾਖੇ ਨਾਰਾਇਣ, ਪਾਪੀ ਕੀ ਗਤ ਕਤਹੂ ਨਾਹੀ। ਪਾਪੀ ਪਚਿਆ ਆਪ ਕਮਾਇਨ। ਰਹਾਉ। ਦਾਸ ਰਾਮ ਜੀਉ ਲਾਗੀ ਪ੍ਰੀਤ, ਨਿੰਦਕ ਕੀ ਹੋਈ ਵਿਪਰੀਤ।
ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਰਾਗ ਭੈਰੋ ਮਹੱਲਾ ਪੰਜਵਾਂ ਚਉਪਦੇ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਧਰ ਮੋਹਨ ਸਗਲ ਉਪਾਵਨ, ਨਿਰੰਕਾਰ ਸੁਖ ਦਾਤਾ। ਐਸਾ ਪ੍ਰਭ ਛੋਟ ਕਰੇ ਅਨ ਸੇਵਾ, ਕਵਨ ਬਿਖਿਆ ਰਸ ਮਾਤਾ। ਰੇ ਮਨ ਮੇਰੇ ਤੂੰ ਗੋਵਿੰਦ ਭਾਜ, ਅਵਰ ਉਪਾਵ ਸਗਲ ਮੈਂ ਦੇਖੇ। ਜੋ ਚਿਤਵੀਐ ਤਿਸ ਬਿਗਰਸ ਕਾਜ। ਰਹਾਉ। ਠਾਕੁਰ ਛੋਡ ਦਾਸੀ ਕੋ ਸਿਮਰੈ, ਮਨਮੁਖ ਅੰਧ ਅਗਿਆਨਾ। ਹਰ ਕੀ ਭਗਤ ਕਰੇ ਤਿਨ ਨਿੰਦੇ, ਨਿਗੁਰੇ ਪਸ਼ੂ ਸਮਾਨਾ। ਜੀਉ ਪਿੰਡ ਤਨ ਧਨ ਸਭ ਪ੍ਰਭ ਕਾ, ਸਾਕਤ ਕਹਤੇ ਮੇਰਾ। ਅਹੰ ਬੁੱਧ ਦੁਰਮਤ ਹੈ ਮੈਲੀ, ਬਿਨ ਗੁਰ ਭਵਜਲ ਫੇਰਾ। ਹੋਮ ਜਗ ਜਪ ਤਪ ਸਭ ਸੰਜਮ, ਤਟ ਤੀਰਥ ਨਹੀਂ ਪਾਇਆ। ਮਿਟਿਆ ਆਪ ਪਏ ਸਰਨਾਈ, ਗੁਰਮੁਖ ਨਾਨਕ ਜਗਤ ਤਰਾਇਆ। ਭੈਰੋ ਮਹੱਲਾ ਪੰਜਵਾਂ। ਬਨ ਮੈਂ ਪੇਖਿਓ ਤਰੈਨ ਮਹਿ ਪੇਖਿਓ, ਗ੍ਰਹਿ ਪੇਖਿਓ ਉਦਾਸਾਏ। ਦੰਡ ਧਾਰ ਜਟ ਧਾਰੈ ਪੇਖਿਓ, ਵਰਤਨੇ ਤੀਰਥਾਏ। ਸੰਤ ਸੰਗ ਪੇਖਿਓ ਮਨ ਮਾਏ। ਊਬ ਪਿਆਲ ਸਰਬ ਮੈਂ ਪੂਰਨ, ਰਸ ਮੰਗਲ ਗੁਣ ਗਾਏ। ਰਹਾਉ। ਜੋਗ ਭੇਖ ਸੰਨਿਆਸੈ ਪੇਖਿਓ, ਜਤ ਜੰਗਮ ਕਾ ਪੜਾਏ। ਤਪੀ ਤਪੀ ਸੁਰ ਮੁਨ ਮਹਿ ਪੇਖਿਓ, ਨਟ ਨਾਟਕ ਨਿਰਤਾਏ। ਚਾਹੋ ਮਹਿ ਪੇਖਿਓ ਖਟ ਮਹਿ ਪੇਖਿਓ, ਦਸ ਅਸ਼ਟੀ ਸਿਮਰਤਾਏ। ਸਭ ਮਿਲੇ ਕੋ ਏਕ ਵਖਾਨੈ, ਤਉ ਕਿਸਤੇ ਕਹੋ ਦੁਰਾਏ। ਅਗਹਿ ਅਗਹਿ ਬੇਅੰਤ ਸੁਆਮੀ, ਨਹਿ ਕੀਮ ਕੀਮ ਕੀਮਾਏ। ਜਨ ਨਾਨਕ ਤਿਨ ਕੈ ਬਲ ਬਲ ਜਾਈਐ, ਜਿਹ ਘਟ ਪਰਗਟਿਆਏ। ਭੈਰੋ ਮਹੱਲਾ ਪੰਜਵਾਂ। ਨਿਕਟ ਬੁਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਤਾ ਫਿਰੈ। ਹੈ ਨਿਕਟੇ ਅਰ ਭੇਦ ਨ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਨੇੜੈ ਨੇੜੈ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਰਹਾਉ। ਨਿਕਟ ਨਾ ਦੇਖੈ ਪਰ ਗ੍ਰਹਿ ਜਾਏ, ਦਰਬ ਹਿਰੈ ਮਿਥਿਆ ਕਰ ਖਾਏ। ਪਈ ਠਗੌਰੀ ਹਰ ਸੰਗ ਨ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ। ਨਿਕਟ ਨਾ ਜਾਣੈ ਬੋਲੇ ਕੂੜ, ਮਾਇਆ ਮੋਹਿ ਮੂਠਾ ਹੈ ਮੂੜ। ਅੰਤਰ ਵਸਤ ਦਿਸੰਤਰ ਜਾਏ, ਬਾਝ ਗੁਰੂ ਹੈ ਭਰਮ ਭੁਲਾਏ। ਜਿਸ ਮਸਤਕ ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੁਲੇ ਕਪਾਟ। ਅੰਤਰ ਬਾਹਰ ਨਿਕਟੇ ਸੋਏ, ਜਨ ਨਾਨਕ ਆਵੈ ਨਾ ਜਾਵੈ ਕੋਏ।
ਭੈਰੋ ਮਹੱਲਾ ਪੰਜਵਾਂ। ਜਿਸ ਤੂੰ ਰਾਖੈ ਤਿਸ ਕੌਣ ਮਾਰੈ, ਸਭ ਤੁਝ ਹੀ ਅੰਤਰ ਸਗਲ ਸੰਸਾਰੈ। ਕੋਟਿ ਉਪਾਵ ਚਿਤਵਤ ਹੈ ਪ੍ਰਾਣੀ, ਸੋ ਹੋਵੈ ਜੇ ਕਰੈ ਚੋਜ ਵਿਡਾਣੀ। ਰਾਖੋ ਰਾਖੋ ਕਿਰਪਾ ਧਾਰ, ਤੇਰੀ ਸਰਨ ਤੇਰੈ ਦਰਬਾਰ। ਰਹਾਉ। ਜਿਨ ਸੇਵਿਆ ਨਿਰਭਉ ਸੁਖ ਦਾਤਾ, ਤਿਨ ਭਉ ਦੂਰ ਕੀਆ ਏਕ ਪਰਾਤਾ। ਜੋ ਤੂੰ ਕਰੇ ਸੋਈ ਹੁਨ ਹੋਏ, ਮਾਰੈ ਨਾ ਰਾਖੈ ਦੂਜਾ ਕੋਏ। ਕਿਆ ਤੂੰ ਸੋਚੇ ਮਾਨਸ ਬਾਣ, ਅੰਤਰਜਾਮੀ ਪੁਰਖ ਸੁਜਾਨ। ਏਕ ਟੇਕ ਏਕੋ ਆਧਾਰ, ਸਭ ਕਿਛ ਜਾਣੈ ਸਿਰਜਨਹਾਰ। ਜਿਸ ਊਪਰ ਨਦਰ ਕਰੇ ਕਰਤਾਰ, ਤਿਸ ਜਨ ਕੇ ਸਭ ਕਾਜ ਸਵਾਰ। ਤਿਸ ਕਾ ਰਾਖਾ ਏਕੋ ਸੋਏ, ਜਨ ਨਾਨਕ ਅੱਪੜ ਨਾ ਸਾਕੈ ਕੋਏ। ਭੈਰੋ ਮਹੱਲਾ ਪੰਜਵਾਂ। ਤਉ ਕੜੀਐ ਜੇ ਹੋਵੈ ਬਾਹਰ, ਤਉ ਕੜੀਐ ਜੇ ਵਿਸਰੈ ਨਰ ਹਰ। ਤਉ ਕੜੀਐ ਜੇ ਦੂਜਾ ਭਾਏ, ਕਿਆ ਕੜੀਐ ਜਾਂ ਰਹਿਆ ਸਮਾਏ। ਮਾਇਆ ਮੋਹਿ ਕੜੇ ਕੜ ਪਚਿਆ, ਬਿਨ ਨਾਵੈ ਬ੍ਰਹਮ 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 ਖਪਿਆ। ਰਹਾਉ। ਤਉ ਕੜੀਐ ਜੇ ਦੂਜਾ ਕਰਤਾ, ਤਉ ਕੜੀਐ ਜੇ ਅਨਿਆਏ ਕੋ ਮਰਤਾ। ਤਉ ਕੜੀਐ ਜੇ ਕਿਛ ਜਾਣੈ ਨਾਹੀ, ਕਿਆ ਕੜੀਐ ਜਾਂ ਭਰਪੂਰ ਸਮਾਹੀ। ਤਉ ਕੜੀਐ ਜੇ ਕਿਛ ਹੋਏ ਧਿਆਨੈ, ਤਉ ਕੜੀਐ ਜੇ ਭੂਲ ਰੰਜਾਨੈ। ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ, ਤਬ ਕਾੜਾ ਛੋਡ ਅਚਿੰਤ ਹਮ ਸੋਤੇ। ਪ੍ਰਭ ਤੂੰ ਹੈ ਠਾਕੁਰ ਸਭ ਕੋ ਤੇਰਾ, ਜਿਉ ਭਾਵੈ ਤਿਉ ਕਰਹਿ ਨਬੇਰਾ। ਦੁਤੀਆ ਨਾਸਤ ਇਕ ਰਹਿਆ ਸਮਾਏ, ਰਾਖੋ ਪੈਜ ਨਾਨਕ ਸਰਨਾਏ। ਭੈਰੋ ਮਹੱਲਾ ਪੰਜਵਾਂ। ਬਿਨ ਬਾਜੇ ਕੈਸੋ ਨਿਰਤਿਕਾਰੀ, ਬਿਨ ਕੰਠੈ ਕੈਸੇ ਗਾਵਨ ਹਾਰੀ। ਜੀਲ ਬਿਨਾ ਕੈਸੇ ਬਜੈ ਰਬਾਬ, ਨਾਮ ਬਿਨਾ ਬਿਰਥੇ ਸਭ ਕਾਜ। ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਰਹਾਉ। ਬਿਨ ਜਿਹਵਾ ਕਹਾਂ ਕੋ ਬਕਤਾ, ਬਿਨ ਸ਼ਰਵਨਾ ਕਹਾਂ ਕੋ ਸੁਨਤਾ। ਬਿਨ ਨੇਤਰਾ ਕਹਾਂ ਕੋ ਪੇਖੈ, ਨਾਮ ਬਿਨਾ ਨਰ ਕਹੀ ਨ ਲੇਖੈ। ਬਿਨ ਵਿਦਿਆ ਕਹਾਂ ਕੋਈ ਪੰਡਤ, ਬਿਨ ਅਮਰੈ ਕੈਸੇ ਰਾਜ ਮੰਡਤ। ਬਿਨ ਬੂਝੇ ਕਹਾਂ ਮਨ ਠਹਿਰਾਨਾ, ਨਾਮ ਬਿਨਾ ਸਭ ਜਗ ਬਉਰਾਨਾ। ਬਿਨ ਬੈਰਾਗ ਕਹਾਂ ਬੈਰਾਗੀ, ਬਿਨ ਹਉ ਤਿਆਗ ਕਹਾਂ ਕੋ ਤਿਆਗੀ। ਬਿਨ ਬਸ ਪੰਚ ਕਹਾਂ ਮਨ ਚੂਰੇ, ਨਾਮ ਬਿਨਾ ਸਦ ਸਦ ਹੀ ਝੂਰੇ। ਬਿਨ ਗੁਰ ਦੀਖਿਆ ਕੈਸੇ ਗਿਆਨ, ਬਿਨ ਪੇਖੇ ਕਹੋ ਕੈਸੋ ਧਿਆਨ। ਬਿਨ ਭੈ ਕਥਨੀ ਸਰਬ ਬਿਕਾਰ, ਕਹੋ ਨਾਨਕ ਦਰ ਕਾ ਵਿਚਾਰ।